ਮਾਨ ਸਰਕਾਰ ਨੇ 1500 ਨੌਜਵਾਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਆਖਰਕਾਰ ਕਿਹੜੇ ਵਿਭਾਗ ਦੇ ਵਿੱਚ ਛਾਂਟੀ ਹੋਈ ਹੈ, ਕਿਹੜੇ ਮਸਲੇ ਕਰਕੇ ਨੌਜਵਾਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ? ਤੁਹਾਨੂੰ ਪੂਰੀ ਜਾਣਕਾਰੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਦਰਅਸਲ ਮਾਨ ਸਰਕਾਰ ਦੇ ਵੱਲੋਂ ਇੱਕ ਸਕੀਮ ਸ਼ੁਰੂ ਕੀਤੀ ਗਈ ਸੀ, ਘਰ ਘਰ ਆਟਾ ਦੇਣ ਦੀ ਇੱਕ ਮਾਨ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਸੀ। ਇਸ ਸਕੀਮ ਦੇ ਤਹਿਤ 1500 ਨੌਜਵਾਨਾਂ ਨੂੰ ਵੀ ਰੁਜ਼ਗਾਰ ਦਿੱਤਾ ਗਿਆ ਸੀਗਾ, ਪਰ ਹੁਣ ਮਾਨ ਸਰਕਾਰ ਨੇ ਯੂ ਟਰਨ ਲੈਂਦਿਆਂ ਇਸ ਸਕੀਮ ਨੂੰ ਬੰਦ ਕਰ ਦਿੱਤਾ ਹੈ, ਜਿਸ ਤੋਂ ਬਾਅਦ 1500 ਨੌਜਵਾਨਾਂ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ, ਲੋਕਾਂ ਦੇ ਵਿਰੋਧ ਦੇ ਚੱਲਦਿਆਂ ਮਾਨ ਸਰਕਾਰ ਨੇ ਘਰ ਘਰ ਰਾਸ਼ਨ, ਮਤਲਬ ਘਰ ਘਰ ਆਟਾ ਵੰਡਣ ਦੀ ਜੋ ਯੋਜਨਾ ਬਣਾਈ ਸੀ, ਸਕੀਮ ਬਣਾਈ ਸੀ, ਉਸ ਨੂੰ ਬੰਦ ਕਰ ਦਿੱਤਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਪਹਿਲਾਂ ਵਾਂਗ ਅਨਾਜ ਦਿੱਤਾ ਜਾਵੇ, ਉਹ ਵੀ ਡਿਪੂਆਂ ਦੇ ਵਿੱਚੋਂ ਉਹ ਆਪ ਖੁਦ ਅਨਾਜ ਲੈ ਲੈਣਗੇ। ਜਿਸ ਮਗਰੋਂ ਮਾਨ ਸਰਕਾਰ ਨੇ ਲੋਕਾਂ ਦਾ ਵਿਰੋਧ ਵੇਖਦਿਆਂ ਇਸ ਸਕੀਮ ਨੂੰ ਬੰਦ ਕਰ ਦਿੱਤਾ। ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਹੈ ਜਿਹੜੀ, ਉਸ ਤੇ ਯੂ ਟਰਨ ਲੈਂਦਿਆਂ ਮਾਨ ਸਰਕਾਰ ਨੇ ਇਸ ਨੂੰ ਬੰਦ ਕਰ ਦਿੱਤਾ ਹੈ। ਇਸ ਸਕੀਮ ਦੇ ਤਹਿਤ ਹਰ ਜ਼ਿਲ੍ਹੇ ਦੇ ਵਿੱਚ ਕੁੱਲ ਮੁਲਾਜ਼ਮ ਨੇ ਜਿਹੜੇ, ਕੁੱਲ ਨੌਜਵਾਨ ਨੇ ਜਿਹੜੇ, ਉਹ 1500 ਰੱਖੇ ਗਏ ਸੀ, ਜਿਨ੍ਹਾਂ ਵੱਲੋਂ ਘਰ ਘਰ ਆਟਾ ਵੰਡਿਆ ਜਾਣਾ ਸੀਗਾ। ਹੁਣ ਮਾਨ ਸਰਕਾਰ ਨੇ ਇਹਨਾਂ 1500 ਨੌਜਵਾਨਾਂ ਨੂੰ ਝਟਕਾ ਦਿੰਦਿਆਂ ਇਹਨਾਂ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਹੈ, ਜਿਸ ਮਗਰੋਂ ਇਹਨਾਂ ਨੌਜਵਾਨਾਂ ਨੇ ਆਪਣੇ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਡੀਸੀਆਂ ਨੂੰ ਮੰਗ ਪੱਤਰ ਵੀ ਦਿੱਤਾ ਹੈ ਅਤੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਕਿਸੇ ਹੋਰ ਵਿਭਾਗ ਦੇ ਵਿੱਚ ਨੌਕਰੀ ਦਿੱਤੀ ਜਾਵੇ। ਇਸੇ ਨਾਲ ਹੀ ਇਹਨਾਂ ਨੌਜਵਾਨਾਂ ਵੱਲੋਂ ਪੰਜਾਬ ਦੇ ਮੁੱਖ ਸਕੱਤਰ ਵਰਮਾ ਨੂੰ ਵੀ ਮੰਗ ਕੀਤੀ ਹੈ ਕਿ ਇਹਨਾਂ ਨੂੰ ਕਿਸੇ ਹੋਰ ਵਿਭਾਗ ਦੇ ਵਿੱਚ ਦੁਬਾਰਾ ਨੌਕਰੀ ਦਿੱਤੀ ਜਾਵੇ। ਤਾਂ ਇਹਨਾਂ ਨੌਜਵਾਨਾਂ ਨੂੰ ਮਾਨ ਸਰਕਾਰ ਨੇ ਹੁਣ ਇੱਕ ਵੱਡਾ ਝਟਕਾ ਦੇ ਦਿੱਤਾ ਹੈ, ਨੌਕਰੀ ਤੋਂ ਲਾਂਭੇ ਕਰ ਦਿੱਤਾ, ਨੌਕਰੀ ਤੋਂ ਕੱਢ ਦਿੱਤਾ। ਇਹਨਾਂ ਦੀ ਗਿਣਤੀ ਕੁੱਲ 1500 ਹੈ, ਜਿਨ੍ਹਾਂ ਵੱਲੋਂ ਘਰ ਘਰ ਆਟਾ ਵੰਡਿਆ ਜਾਣਾ ਸੀਗਾ, ਪਰ ਆਟਾ ਵੰਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੂੰ ਨੌਕਰੀ ਤੋਂ ਮਾਨ ਸਰਕਾਰ ਨੇ ਕੱਢ ਦਿੱਤਾ ਹੈ। ਆਪਣੀ ਸਕੀਮ ਤੇ ਮਾਨ ਸਰਕਾਰ ਨੇ ਯੂ ਟਰਨ ਲੈਂਦਿਆਂ ਕਰੀਬ 1500 ਨੌਜਵਾਨਾਂ ਨੂੰ ਝਟਕਾ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ, ਜਦੋਂ ਫਰਵਰੀ 2024 ਦੇ ਵਿੱਚ ਮਾਨ ਸਰਕਾਰ ਨੇ ਘਰ ਘਰ ਆਟਾ ਵੰਡਣ ਦੀ ਯੋਜਨਾ ਸ਼ੁਰੂ ਕੀਤੀ ਸੀ, ਤਾਂ ਮਾਨ ਸਰਕਾਰ ਨੇ ਕਾਫੀ ਵਾਹ ਵਾਹ ਬਟੋਰੀ ਸੀ, ਪਰ ਹੁਣ ਮਾਨ ਸਰਕਾਰ ਨੇ ਇਸ ਯੋਜਨਾ ਤੇ ਯੂ ਟਰਨ ਲੈ ਲਿਆ, ਜਿਸ ਦਾ ਅਸਰ ਸਿੱਧਾ 1500 ਨੌਜਵਾਨਾਂ ਦੇ ਰੁਜ਼ਗਾਰ ਤੇ ਗਿਆ। ਤਾਂ ਮਾਨ ਸਰਕਾਰ ਇਸ ਤੋਂ ਪਹਿਲਾਂ ਹੋਰ ਵੀ ਕਈ ਮਸਲਿਆਂ ਤੇ ਯੂ ਟਰਨ ਲੈ ਚੁੱਕੀ ਹੈ। ਵਿਰੋਧੀ ਤਾਂ ਇਹ ਵੀ ਇਲਜ਼ਾਮ ਲਗਾਉਂਦੇ ਨੇ ਕਿ ਮਾਨ ਸਰਕਾਰ ਯੂ ਟਰਨ ਸਰਕਾਰ ਬਣ ਗਈ ਹੈ, ਕੋਈ ਵੀ ਫੈਸਲਾ ਲੈਂਦੀ ਹੈ ਉਸ ਤੋਂ ਪਹਿਲਾਂ ਉਹ ਯੂ ਟਰਨ ਲੈ ਲੈਂਦੀ ਹੈ। ਹੁਣ ਮਾਨ ਸਰਕਾਰ ਨੇ ਘਰ ਘਰ ਆਟਾ ਪਹੁੰਚਾਉਣ ਵਾਲੀ ਸਕੀਮ ਤੇ ਯੂ ਟਰਨ ਲੈ ਲਿਆ ਹੈ। ਇਸ ਤੋਂ ਪਹਿਲਾਂ ਮਾਨ ਸਰਕਾਰ ਨੇ ਜਗਾੜੂ ਰੇਹੜੀਆਂ ਜੋ ਬੰਦ ਕਰਨ ਦਾ ਐਲਾਨ ਕੀਤਾ ਸੀਗਾ, ਉਸ ਤੇ ਵੀ ਯੂ ਟਰਨ ਲਿਆ ਸੀਗਾ। ਹੋਰ ਵੀ ਕਈ ਮਸਲੇ ਨੇ ਜਿਨ੍ਹਾਂ ਉੱਤੇ ਮਾਨ ਸਰਕਾਰ ਨੇ ਲੋਕਾਂ ਦਾ ਵਿਰੋਧ ਵੇਖਦਿਆਂ ਯੂ ਟਰਨ ਲੈਣਾ ਸਹੀ ਸਮਝਿਆ। ਤਾਂ ਮਾਨ ਸਰਕਾਰ ਆਪਣਾ ਫੈਸਲਾ ਤਾਂ ਕਰ ਲੈਂਦੀ ਹੈ, ਪਰ ਉਸ ਤੋਂ ਬਾਅਦ ਛੇਤੀ ਹੀ ਉਹਨਾਂ ਨੂੰ ਯੂ ਟਰਨ ਲੈਣਾ ਪੈਂਦਾ ਹੈ। ਤਾਂ ਇੱਥੇ ਇਹ ਵੀ ਮਾਨ ਸਰਕਾਰ ਤੇ ਸਵਾਲ ਉੱਠਦੇ ਨੇ ਕਿ ਮਾਨ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਸਰਕਾਰ ਹੈ ਜਿਹੜੀ ਲੋਕਾਂ ਦੇ ਵਿੱਚ ਜਾ ਕੇ ਪਾਲਿਸੀਆਂ ਬਣਾਉਂਦੀ ਹੈ, ਨੀਤੀਆਂ ਬਣਾਉਂਦੀ ਹੈ। ਜੇਕਰ ਲੋਕਾਂ ਦੇ ਵਿੱਚ ਨੀਤੀਆਂ ਬਣਾਉਂਦੀ ਹੈ, ਫਿਰ ਯੂ ਟਰਨ ਕਿਉਂ ਲੈ ਲਿਆ ਜਾਂਦਾ ਹੈ?